ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Creations Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਸੂਟਾਂ ਦੀ ਸ਼ਾਪਿੰਗ ਦੇ ਵਿੱਚ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਵਿੰਟਰ ਸਪੈਸ਼ਲ ਸੂਟ, ਸਰਦੀਆਂ 'ਚ ਪਾਉਣ ਵਾਲੇ ਸੂਟ। ਅੱਜ ਵਾਲੀ ਵੀਡੀਓ ਦੇ ਵਿੱਚ ਸਾਰੇ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ, ਪਲੇਨ ਪਸ਼ਮੀਨੇ ਦੇ ਰਹਿਣਗੇ, ਜਿਹੜੇ ਕਿ ਸਰਦੀਆਂ 'ਚ ਪਾਉਣ ਵਾਲੇ ਹੋਣਗੇ, ਨਿੱਘੇ ਸੂਟ ਹੋਣਗੇ ਇਹ। ਤੇ ਇਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਵੈਰਾਈਟੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਸੂਟ ਦਿਖਾਵਾਂਗੇ, ਉਹਨਾਂ ਦੇ ਉੱਪਰ ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ ਸਾਨੂੰ ਆਰਡਰ ਕਰਾ ਕੇ ਕਰਕੇ ਮਤਲਬ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਤੇ ਨਾਲ ਹੀ ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਹੀ ਦੱਸਦੇ ਹਾਂ ਕਿ ਸਾਡੀ ਰੀਤ ਕ੍ਰੀਏਸ਼ਨਸ ਜਿਹੜੀ ਹੈ, ਉਹ ਤੁਹਾਨੂੰ ਹਰ ਤਰ੍ਹਾਂ ਦੀਆਂ ਕਢਾਈਆਂ, ਜਿਵੇਂ ਕਿ ਹੈਂਡ ਵਰਕ, ਮਸ਼ੀਨ ਵਰਕ ਤੇ ਨਾਲ ਹੀ ਪੇਂਟ ਤੇ ਇਸ ਤੋਂ ਇਲਾਵਾ ਸਟਿਚਿੰਗ ਦਾ ਵੀ ਜਿਹੜਾ ਹੈ ਉਹ ਸਾਰਾ ਪੂਰਾ ਜਿਹੜਾ ਕੰਮ ਤੁਹਾਨੂੰ ਉਹ ਕਰਕੇ ਦੇਣ ਲਈ ਵਚਨਬੱਧ ਹੈਗੀ, ਜੇ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ। ਇਹ ਵਾਲੇ ਸੂਟ ਜਿਹੜੇ ਤੁਸੀਂ ਪਹਿਲਾਂ ਦੇਖ ਲਓ ਤੇ ਇਹਨਾਂ ਵਿੱਚੋਂ ਜਿਹੜਾ ਕਲਰ ਤੁਹਾਨੂੰ ਪਸੰਦ ਹੋਵੇ, ਉਸ ਤੇ ਤੁਸੀਂ ਕਿਹੋ ਜਿਹਾ ਡਿਜ਼ਾਈਨ ਪਸੰਦ ਕਰਦੇ ਹੋ। ਨਹੀਂ ਤਾਂ ਅਗਲੀ ਵੀਡੀਓ ਦੇ ਵਿੱਚ ਜਾਂ ਇਸ ਵੀਡੀਓ ਦੇ ਵਿੱਚ ਵੀ ਥੋੜੇ ਜਿਹੇ ਤੁਹਾਨੂੰ ਆਪਾਂ ਸੈਂਪਲ ਵੀ ਦਿਖਾਵਾਂਗੇ, ਜਿਹੜੇ ਆਪਾਂ ਵਰਕ ਕਰਵਾ ਕੇ ਰੈਡੀ ਕੀਤੇ ਹੋਏ, ਜਿਹੜੇ ਕਿ ਰੈਡੀ ਟੂ ਸੇਲ ਹੈਗੀ, ਤੁਸੀਂ ਪਰਚੇਜ਼ ਕਰ ਸਕਦੇ ਹੋ। ਇਹ ਵਾਲਾ ਜਿਹੜਾ ਪਹਿਲਾ ਸੂਟ ਹੈ ਤੇ ਇਹ ਵਾਲਾ, ਇਹਦਾ ਕਲਰ ਹੈ ਜੀ ਮਜੈਂਟਾ ਤੇ ਬਲੈਕ ਦਾ ਮਿਕਸਚਰ ਜਿਹਾ, ਇਹ ਡਬਲ ਟੋਨ ਹੈ। ਬੜਾ ਸੋਹਣਾ ਕੱਪੜਾ ਹੈ ਇਹ ਪਲੇਨ ਦੇ ਵਿੱਚ, ਠੀਕ ਹੈ ਜੀ। ਤੇ ਇਹ ਵੈਸੇ ਮਜੈਂਟਾ ਕਲਰ ਨਹੀਂ, ਚੈਰੀ ਜਿਹਾ ਕਲਰ ਹੈ ਇਹ ਇਸਦਾ। ਤੇ ਇਸ ਦੇ ਵਿੱਚ ਡਬਲ ਟੋਨ ਦੇ ਵਿੱਚ ਇਹ ਵਾਲਾ ਕਲਰ ਹੈ ਜਿਹੜਾ ਬਰਾਊਨ ਤੇ ਗ੍ਰੀਨ ਦਾ ਮਿਕਸਚਰ ਹੈ, ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਠੀਕ ਹੈ ਜੀ। ਇਹ ਡਬਲ ਟੋਨ ਦੇ ਵਿੱਚ ਰਹਿਣ ਵਾਲਾ ਪਸ਼ਮੀਨਾ ਹੈ, ਠੀਕ ਹੈ ਜੀ। ਇਹਨਾਂ ਦੇ ਉੱਪਰ ਆਪਾਂ ਤੁਹਾਨੂੰ ਵਰਕ ਕਰਵਾ ਕੇ ਵੀਡੀਓ ਆਪਾਂ ਇੱਕ ਤੁਹਾਨੂੰ ਦਿਖਾਵਾਂਗੇ ਅਗਲੀ ਵਾਰੀ ਵੀ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਥੋੜਾ ਜਿਹਾ ਡਿਜ਼ਾਈਨ ਦਿਖਾਉਂਦੇ ਹਾਂ। ਆਹ ਵਾਲਾ ਕਲਰ ਜਿਹੜਾ ਹੈ ਜੀ ਫਿਰੋਜ਼ੀ ਤੇ ਕਾਫੀ ਕਲਰ ਦਾ ਮਿਕਸਚਰ ਹੈ। ਇਹ ਕੱਪੜੇ ਬਹੁਤ ਹੀ ਫਾਈਨ ਨੇ, ਮਤਲਬ ਇਹ ਪਸ਼ਮੀਨਾ ਸਿਲਕ ਹੈ ਇਹ ਵਾਲਾ। ਇਹ ਵਾਲੇ ਜਿਹੜੇ ਦੋਨੋਂ ਤੁਹਾਨੂੰ ਆਪਾਂ ਸੂਟ ਦਿਖਾਏ ਹੈ, ਇਹਨਾਂ ਦੀ ਵੈਰਾਈਟੀ ਜਿਹੜੀ ਹੈ ਇਹ ਪਸ਼ਮੀਨਾ ਸਿਲਕ ਹੈ। ਇਹ ਸਿੰਗਲ ਟੋਨ ਦੇ ਵਿੱਚ ਹੀ ਆਏਗਾ ਜੀ ਪਸ਼ਮੀਨਾ। ਇਸ ਦਾ ਕਲਰ ਬੜਾ ਪਿਆਰਾ ਜਿਹਾ ਗ੍ਰੀਨ ਕਲਰ ਹੈ, ਠੀਕ ਹੈ ਜੀ। ਤੇ ਇਸ ਦੇ ਵਿੱਚ ਅਗਲਾ ਜਿਹੜਾ ਪਸ਼ਮੀਨਾ ਹੈ ਉਹ ਹੈ ਜੀ ਰਾਣੀ ਕਲਰ ਜਿਹੜਾ ਹੁੰਦਾ, ਪਿਓਰ ਮਜੈਂਟਾ ਕਲਰ ਹੈ, ਜਿਵੇਂ ਤੁਸੀਂ ਦੇਖ ਰਹੇ ਹੋ। ਕੱਪੜਾ ਵੀ ਦੇਖੋ ਤੁਸੀਂ, ਬੜਾ ਵਧੀਆ ਵਾਲਾ ਕੱਪੜਾ ਹੈ, ਲਾਈਟ weight ਵਾਲਾ ਜਿਹੜਾ ਪਸ਼ਮੀਨਾ ਹੈ ਉਹ ਹੈ। ਇਸ ਦੇ ਵਿੱਚ ਹੀ ਅਗਲਾ ਜਿਹੜਾ ਕਲਰ ਹੈ ਉਹ ਹੈ ਜੀ ਰਸਟ ਜਿਹਾ ਕਲਰ ਹੈ ਇਹ ਵਾਲਾ, ਠੀਕ ਹੈ ਜੀ। ਤੇ ਅਗਲਾ ਜਿਹੜਾ ਕਲਰ ਹੈ ਉਹ ਹੈ ਜੀ ਬਰਾਊਨ ਕਲਰ, ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਪਿਆਰਾ ਜਿਹਾ ਪਸ਼ਮੀਨਾ ਨਿੱਘਾ ਵਾਲਾ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਸੂਟ ਆਪਾਂ ਥੋੜੇ ਜਿਹੇ ਰੈਡੀ ਕਰਵਾਏ ਹੋਏ ਆ। ਐਕਚੁਅਲੀ ਫੈਸਟੀਵਲ ਸੀਜ਼ਨ ਹੋਣ ਕਰਕੇ ਤੇ ਇਹਨਾਂ ਦਿਨਾਂ ਦੇ ਵਿੱਚ ਨਾ ਮਤਲਬ ਕੰਮ ਦਾ ਜ਼ਿਆਦਾ ਜ਼ੋਰ ਰਹਿਣ ਕਰਕੇ ਬਹੁਤੇ ਸੂਟ ਜਿਹੜੇ ਉਹ ਰੈਡੀ ਹੋ ਨਹੀਂ ਪਾ ਰਹੇ ਸੀ ਸਾਡੇ ਤੋਂ। ਜਿੰਨੇ ਕੁ ਵੀ ਹੋ ਸਕੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਐਜ਼ ਅ ਸੈਂਪਲ ਦਿਖਾ ਰਹੇ ਹਾਂ। ਇਹ ਵਾਲਾ ਸੂਟ ਵੀ ਜਿਹੜਾ ਹੈ ਡਬਲ ਟੋਨ ਹੈ, ਰਾਮਾ ਗ੍ਰੀਨ ਕਲਰ ਐਂਡ ਬਲੈਕ the mixture ਜਿਹਾ ਟੋਨ ਹੈ ਇਸ ਕੱਪੜੇ ਦੀ, ਫੈਬਰਿਕ ਦੀ। ਤੇ ਇਸ ਦੇ ਉੱਪਰ ਆਪਾਂ ਤੁਸੀਂ ਜਿਹੜੀ ਹੈ ਐਮਬ੍ਰੋਇਡਰੀ ਦੇਖ ਸਕਦੇ ਹੋ, ਘੇਰੇ ਦੇ ਉੱਪਰ ਵਰਕ ਕਰਵਾਇਆ ਤੇ ਨਾਲ ਹੀ ਇਸ ਦੇ ਸਲੀਵਸ ਦੇ ਉੱਪਰ ਵੀ ਇਹ ਵਾਲਾ ਵਰਕ ਰਹਿਣ ਵਾਲਾ ਹੈ। ਤੇ ਇਹ ਸੂਟ ਜਿਹੜੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸਾਰੇ ਵਿਦਆਊਟ ਦੁਪੱਟਾ ਰਹਿਣ ਵਾਲੇ ਆ ਤੇ ਇਹਨਾਂ ਵਿੱਚੋਂ ਜਿਸ ਤਰ੍ਹਾਂ ਦਾ ਵੀ ਦੁਪੱਟਾ ਤੁਸੀਂ ਲਾਈਕ ਕਰੋਗੇ, ਆਪਾਂ ਤੁਹਾਨੂੰ ਉਸ ਤਰ੍ਹਾਂ ਦਾ ਦੁਪੱਟਾ ਰੈਡੀ ਕਰਵਾ ਕੇ ਦੇਵਾਂਗੇ। ਇਹ ਵਾਲੀ ਜਿਹੜੀ ਨੈਕਸਟ ਵੈਰਾਈਟੀ ਹੈ ਜੀ, ਇਹ ਵੀ ਸਰਦੀ ਦੇ ਵਿੱਚ ਪਹਿਨਣ ਵਾਲਾ ਸਪੈਸ਼ਲ ਤਰ੍ਹਾਂ ਦਾ ਜਿਹੜਾ ਹੈ ਫੈਬਰਿਕ ਹੈ, ਕੋਟਰਾਈ। ਕੋਟਰਾਈ ਦੇ ਵਿੱਚ ਦੇਖੋ ਤੁਸੀਂ, ਬਰੀਕ ਲਾਈਨਿੰਗ ਵਾਲੀ ਬੜੀ ਸੌਫਟ ਵਾਲੀ ਕੋਟਰਾਈ ਹੈ। ਇਹ ਆਕੜੀ ਜਿਹੀ, ਜਿਵੇਂ ਉਹ ਖੜੀ ਜਿਹੀ ਕੋਟਰਾਈ ਹੁੰਦੀ ਮੋਟੀ ਜਿਹੀ, ਉਸ ਤਰ੍ਹਾਂ ਦੀ ਨਹੀਂ ਹੈ। ਬੜੀ ਲਾਈਟ weight ਵਾਲੀ, ਬੜੀ ਸੌਫਟ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੌਫਟ ਵਾਲੀ ਜਿਹੜੀ ਹੈ ਕੋਟਰਾਈ ਹੈ। ਤੇ ਇਸ ਦੇ ਉੱਪਰ ਵੀ ਆਪਾਂ ਮਸ਼ੀਨ ਵਰਕ ਕਰਵਾਇਆ, ਜਿਵੇਂ ਤੁਸੀਂ ਦੇਖ ਰਹੇ ਹੋ, ਚਾਕਾਂ ਦੇ ਉੱਪਰ ਤੇ ਸਲੀਵਸ ਦੇ ਉੱਪਰ ਵੀ ਇਸ ਤਰ੍ਹਾਂ ਦਾ ਵਰਕ ਜਿਹੜਾ ਉਹ ਰਹਿਣ ਵਾਲਾ ਹੈ। ਅਗਲਾ ਜਿਹੜਾ ਸੂਟ ਹੈ ਅੱਜ ਦੀ ਵੀਡੀਓ ਦਾ, ਇਹ ਹੈ ਜੀ ਬਹੁਤ ਹੀ ਪਿਆਰਾ ਜਿਹਾ ਗਾਜਰੀ ਕਲਰ ਤੇ ਇਸ ਦੇ ਉੱਪਰ ਵੀ ਆਪਾਂ ਮਸ਼ੀਨ ਵਰਕ ਜਿਹੜਾ ਹੈ ਉਹ ਕੀਤਾ ਹੈ। ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਬੜਾ ਸੋਹਣਾ ਜਿਹਾ ਵਰਕ ਹੋਇਆ ਹੋਇਆ, ਨਾਲ ਹੀ ਸਲੀਵਸ ਦੇ ਉੱਪਰ ਵੀ ਇਹ ਵਾਲਾ ਵਰਕ ਜਿਹੜਾ ਹੋਇਆ ਹੋਇਆ। ਠੀਕ ਹੈ ਜੀ, ਇਹ ਵਾਲੇ ਸੂਟ ਆਪਾਂ ਹੁਣ ਸਰਦੀਆਂ ਦੇ ਵਿੱਚ ਤੁਹਾਡੀ ਡਿਮਾਂਡ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬੜੀ ਜੋਰਾਂ ਸ਼ੋਰਾਂ ਨਾਲ ਰੈਡੀ ਕਰਵਾ ਰਹੇ ਹਾਂ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਹੋਰ ਵਰਕ ਕੀਤੇ ਹੋਏ ਸੂਟ ਵੀ ਦਿਖਾਵਾਂਗੇ। ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ, ਡਿਜ਼ਾਈਨ, ਫੈਬਰਿਕ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਉਸ ਦਾ ਸਾਫ਼ ਜਿਹਾ ਸਕਰੀਨਸ਼ਾਟ ਲੈ ਕੇ ਸਾਡੀ ਦਿੱਤੀ ਹੋਈ WhatsApp number ਦੇ ਉੱਪਰ ਸੈਂਡ ਕਰੋ। ਤੇ ਇਸੇ ਤਰ੍ਹਾਂ ਦੀਆਂ ਹੋਰ ਸੋਹਣੇ ਸੋਹਣੇ ਸੂਟਾਂ ਦੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਤੇ ਮੌਸਮ ਦੀ ਜਿਹੜੀ ਡਿਮਾਂਡ ਹੈ, ਮੌਸਮ ਦੀ ਜਿਹੜੀ ਲੋੜ ਹੈ, ਉਹਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਲਦੀ ਤੋਂ ਜਲਦੀ ਸੂਟਾਂ ਦਾ ਆਰਡਰ ਕਰੋ। ਧੰਨਵਾਦ ਜੀ, ਰੱਬ ਰਾਖਾ।